ਸਮਰਾਲਾ ਪੁਲਿਸ ਵੱਲੋਂ ਮੇਨ ਚੌਂਕ ਸਮਰਾਲਾ ਦੀ ਸੜਕਾਂ ਵਿੱਚ ਪਏ ਟੋਇਆਂ ਨੂੰ ਪੂਰਿਆ। ਆਮ ਲੋਕਾਂ ਵੱਲੋਂ ਪੁਲਿਸ ਦੇ ਇਸ ਕਾਰਜ ਦੀ ਕੀਤੀ ਜਾ ਰਹੀ ਹੈ ਸ਼ਲਾਘਾ। ਸਮਰਾਲਾ, ਜਿੱਥੇ ਕਿ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਉਸ ਦੀ ਮਦਦ ਲਈ ਪ੍ਰਸ਼ਾਸਨ, ਆਮ ਲੋਕੀ ਆਪਣਾ ਬਣਦਾ ਯੋਗਦਾਨ ਪਾ ਰਹੇ ਸਨ। ਸਮਰਾਲਾ ਪੁਲਿਸ ਦੀ ਸਮਾਜ ਸੇਵਾ ਵਿੱਚ ਆਪ ਬਣਦਾ ਯੋਗਦਾਨ ਪਾ ਰਹੀ ਹੈ, ਜਿਸ ਦੀ ਮਿਸਾਲ ਸਮਰਾਲਾ ਦੇ ਮੇਨ ਚੌਂਕ ਨਜ਼ਦੀਕ ਮਾਛੀਵਾੜਾ ਰੋਡ ਉੱਤੇ ਪਿਛਲੇ ਦਿਨੀਂ ਤੋਂ ਪੈ ਰਹੀ ਲਗਾਤਾਰ ਬਾਰਿਸ਼ ਕਾਰਨ ਸੜਕਾਂ ਟੁੱਟ ਗਈਆਂ ਸਨ ਅਤੇ ਵੱਡੇ ਵੱਡੇ ਟੋਏ ਪੈ ਚੁੱਕੇ ਸਨ, ਜਿਨ੍ਹਾਂ ਨੂੰ ਅਜੇ ਬਰਸਾਤ ਚੱਲਦਿਆਂ ਲੁੱਕ ਅਤੇ ਬਜਰੀ ਨਾਲ ਨਹੀਂ ਬਣਾਇਆ ਜਾ ਸਕਦਾ। ਇਨ੍ਹਾਂ ਟੋਇਆਂ ਕਾਰਨ ਵਾਹਨ ਅਤੇ ਆਮ ਰਾਹਗੀਰਾਂ ਦੀ ਲੰਘਣਾ ਵਿੱਚ ਮੁਸ਼ਕਿਲ ਹੁੰਦੀ ਹੈ। ਇਸ ਦੇ ਚਲਦੇ ਸਮਰਾਲਾ ਥਾਣਾ ਮੁਖੀ ਪਵਿੱਤਰ ਸਿੰਘ ਅਤੇ ਸਮਰਾਲਾ ਟ੍ਰੈਫਿਕ ਇੰਚਾਰਜ ਤਰਨਜੀਤ ਸਿੰਘ ਦੀ ਅਗਵਾਈ ਹੇਠ ਇਨ੍ਹਾਂ ਟੋਇਆਂ ਨੂੰ ਮਿੱਟੀ ਨਾਲ ਭਰਨ ਦੀ ਸੇਵਾ ਕੀਤੀ ਗਈ।
ਹਾਂਜੀ, ਕੀ ਨਾਮ ਹੈ ਜੀ?
ਗੁਰਨਾਮ ਸਿੰਘ ਹੈ ਜੀ।
ਹੁਣ ਅੱਜ ਤੁਸੀਂ ਮਿੱਟੀ ਨਾਲ ਟੋਏ ਭਰ ਰਹੇ ਹੋ, ਕੀ ਕਹੋਗੇ ਇਸ ਬਾਬਤ?
ਇਹਦਾ ਜੀ ਖੱਡੇ ਬਹੁਤ ਬੜੇ ਬੜੇ ਹੋ ਗਏ ਜੀ। ਉਹ ਖੱਡੇ ਕੇਰੀ ਲਿਆਂਦੀ ਸੀਗੀ ਇਹਨਾਂ ਨੇ, ਵੀਰ ਉਹਨਾਂ ਨੇ ਜੀ। ਟਰਾਲੀ ਮੰਗਾਈ ਸੀ।
ਜਿਵੇਂ ਪੰਜਾਬ ਪੁਲਿਸ ਵਾਲੇ ਵੀ ਤੁਹਾਡੀ ਹੈਲਪ ਕਰ ਰਹੇ ਨੇ?
ਹਾਂਜੀ ਹਾਂਜੀ, ਇਹ ਨਾਲ ਕਰ ਰਹੇ ਨੇ।
ਤੇ ਤੁਹਾਨੂੰ ਕਿਵੇਂ ਭੇਜਿਆ, ਕਿਹਨਾਂ ਨੇ ਭੇਜਿਆ ਸੀ, ਕਿ ਇਹਨਾਂ ਨੇ
ਕਮੇਟੀ ਵੱਲੋਂ ਆਈ।
ਅੱਜ ਪੰਜਾਬ ਪੁਲਿਸ ਟੋਏ ਭਰ ਰਹੀ ਹੈ, ਕੀ ਕਹੋਗੇ ਇਸ ਬਾਬਤ?
ਹਾਂਜੀ ਸਰ, ਸਾਡੇ ਨਾ ਇੱਥੇ ਮਾਛੀਵਾੜਾ ਸਾਹਿਬ ਰੋਡ ਤੇ ਤੇ ਮੇਨ ਚੌਂਕ ਤੋਂ ਵੱਡੇ ਵੱਡੇ ਕਾਫੀ ਘਾਤਕ ਟੋਏ ਨੇ। ਸਾਡੀ ਅਸੀਂ ਹੈਲਪ ਲੈ ਕੇ ਕਹਿ ਰਹੇ ਹਾਂ ਵੀ ਕੋਈ ਐਕਸੀਡੈਂਟ ਵੱਡਾ ਨਾ ਹੋ ਜਾਵੇ, ਕਿਤੇ ਸੱਟ ਵਗੈਰਾ ਨਾ ਲੱਗੇ। ਸਾਡਾ ਮੇਨ ਮਤਲਬ ਇਹੀ ਹੈ ਸਰ, ਇਹ ਬਚਾਅ ਰਹੇ ਪਬਲਿਕ ਦਾ।
ਤੇ ਕੀ ਲੋਕਾਂ ਨੂੰ ਕੀ ਸੰਦੇਸ਼ ਦਵੋਗੇ ਵੀ ਇਹ ਹੈਲਪ ਤੁਸੀਂ ਕਰ ਰਹੇ ਹੋ, ਕੋਲੋਂ ਕਰ ਰਹੇ ਹੋ, ਕਿਵੇਂ?
ਨਹੀਂ, ਅਸੀਂ ਸਹਿਯੋਗ ਲਿਆ ਜੀ ਇੱਕ ਦੋ ਭੱਠੇ ਵਾਲਿਆਂ ਦਾ, ਉਹਨਾਂ ਨੇ ਸਾਨੂੰ ਕੇਰੀ ਵਗੈਰਾ ਟਰੈਕਟਰ ਵਗੈਰਾ ਉਪਲਬਧ ਕਰਾ ਤੇ ਤੇ ਅਸੀਂ ਇਹਨਾਂ ਨੂੰ ਮਤਲਬ ਮੌਕੇ ਤੇ ਟੋਏ ਵਗੈਰਾ ਜਿੱਥੇ ਜ਼ਿਆਦਾ ਪਏ ਨੇ, ਉਹਨਾਂ ਦੇ ਨਾਲ ਟ੍ਰੈਫਿਕ ਦਾ ਇੰਤਜ਼ਾਮ ਕਰਕੇ ਵੀ ਵਿਘਨ ਨਾ ਪਵੇ ਆਵਾਜਾਈ 'ਚ, ਅਸੀਂ ਇੱਥੇ ਪੁੱਜ ਗਏ।
ਮੈਂ ਐਸਆਈ ਤਰਨਜੀਤ ਸਿੰਘ, ਟ੍ਰੈਫਿਕ ਇੰਚਾਰਜ ਸਮਰਾਲਾ।
ਇਹ ਅੱਜ ਤੁਸੀਂ ਮਿੱਟੀ ਨਾਲ ਟੋਏ ਭਰ ਰਹੇ ਹੋ, ਕਿੱਥੋਂ ਕਿਵੇਂ ਪ੍ਰੇਰਨਾ ਮਿਲੀ ਜੀ ਇਹ?
ਇਹ ਮਾਨਯੋਗ ਐਸਐਸਪੀ ਸਾਹਿਬ ਖੰਨਾ ਜੀ ਦੇ ਹੁਕਮ ਅਨੁਸਾਰ ਵੀ ਜਿਹੜੇ ਬਾਰਿਸ਼ ਕਰਕੇ ਵੱਡੇ ਟੋਏ ਪੈ ਗਏ, ਜਿਹੜੇ ਹਾਦਸਾ ਦਾ ਕਾਰਨ ਬਣ ਰਹੇ ਸੀਗੇ, ਤਾਂ ਕਰਕੇ ਸੋਚਿਆ ਵੀ ਜਿੰਨਾ ਹੋ ਸਕੇ ਵੀ ਜਿਹੜਾ ਆਹ ਟੋਏ ਨੇ ਅਸੀਂ ਭਰਵਾ ਦਈਏ, ਉਹ ਚੀਜ਼ ਨੂੰ ਸੋਚ ਕੇ ਕਰਾ ਰਹੇ ਹਾਂ।
ਤੇ ਫਿਰ ਟਰਾਲੀ ਮਿੱਟੀ ਦੀ ਤੁਸੀਂ ਆਪ ਮੰਗਾਈ ਆਪਣੇ ਕੋਲੋਂ, ਕਿਵੇਂ?
ਆਪ ਮੰਗਵਾਈ ਹੈ ਜੀ, ਹਾਂਜੀ, ਭੱਠੇ ਤੋਂ ਮੰਗਵਾ ਕੇ ਜੀ ਇਹ ਕੇਰੀ ਪਵਾ ਰਹੇ ਹਾਂ, ਜਿੰਨਾ ਕੁ ਚਲੋ ਹੋ ਸਕਦਾ, ਕਿਉਂਕਿ ਪੱਕਾ ਤਾਂ ਕਰਨਾ ਮੁਸ਼ਕਲ ਆ, ਵੈਸੇ ਵੀ ਬਾਰਿਸ਼ ਪਈ ਜਾ ਰਹੀ ਹੈ ਵਾਰ-ਵਾਰ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ ਵੀ?
ਕੋਈ ਤਾਂ ਰਾਹਗੀਰਾਂ ਨੂੰ ਵੀ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿੱਥੇ ਵੀ ਕਿਤੇ ਟੋਆ ਮਿਲਦਾ, ਜੇ ਤੁਸੀਂ ਆਪ ਆਪਣੇ ਤੌਰ ਤੇ ਭਰ ਦਵੋ ਤਾਂ ਚੰਗੀ ਗੱਲ ਹੈ, ਕੋਈ ਹਾਦਸਾ ਨਾ ਹੋ ਸਕੇ।